ਪਈ ਕਰਈ ਆ ਆਜੋ ਆਜੋ ਬਾਈ ਬਾਈ ਤੂੰ ਹੀ ਡਾਕਟਰੀ ਦਾ ਕੰਮ ਕਰਦਾ ਦਵਾਈ ਦਿੰਦਾ ਹੋਰ ਹੋਰ ਜੀ ਤਾਂ ਦੁਕਾਨ ਕਦੋਂ ਦੀ ਤਾਂ ਦੁਕਾਨ ਬਣਾਈ ਵੀ ਆ ਅੱਜ ਤਾਂ ਭਰਾਵਾ ਪੰਜਾਬ ਬੰਦ ਕਰਕੇ ਤੇ ਦੁਕਾਨਾਂ ਬੰਦ ਸੀ ਕੋਈ ਖੁੱਲੀ ਨਹੀਂ ਗਈ ਦੁਕਾਨ ਤਾਂ ਕਰਕੇ ਤੁਹਾਡੇ ਤੋਂ ਦਵਾਈ ਲੈਣ ਆਏ ਆ ਚਲ ਆਜੋ ਬਹਿ ਜਾ ਤੁਹਾਨੂੰ ਕਿੰਨੇ ਦੀ ਤਾਂ ਕਿਹਾ ਦਵਾਈ ਮੇਰੇ ਤੋਂ ਲੈ ਲਿਆ ਕਰੋ ਪਾਸਲ ਡਾਕਟਰ ਤੋਂ ਤੁਸੀਂ ਦਵਾਈ ਲੈਣੇ ਜਦ ਦਿਨ ਫਿਰ ਕੋਈ ਗੱਲ ਹੁੰਦੀ ਉਹ ਆਉਂਦਾ ਨਹੀਂ ਤਾਂ ਕਰਕੇ ਪੰਜਾਬ ਬੰਦ ਕਰਕੇ ਅੱਜ ਆਇਆ ਨਹੀਂ ਉਹਨਾਂ ਤਾਂ ਕਰਕੇ ਜਾ ਚੰਗਾ ਵਿਰਾ ਮੇਰੇ ਇੱਥੇ ਨਾ ਢੂਈ ਦਰਦ ਜਾ ਹੋਈ ਜਾਂਦਾ ਵੇ ਕੋਈ ਨਹੀਂ ਹੋ ਜਾਊਗਾ ਠੀਕ ਜੀ ਟੀਕਾ ਲਾਉਣਾ ਪਊਗਾ ਠੀਕ ਬੈਜੋ ਕੀ ਹੋ ਗਿਆ ਵਿਰਤ ਟੀਕੇ ਦੀ ਪੀੜ ਹੀ ਪੈ ਤਾ ਬਣੀ ਲਾਈਏ ਕਿਉਂ ਝੂਠ ਮਾਰੀ ਜਨੇ ਬੇਬਾ ਟੀਕਾ ਤਾਂ ਮੇਰੇ ਹੱਥ ਜਜੇ ਭਰੀ ਜਾਣਾ ਚਲ ਠੀਕ ਬਬਲਾ ਲੱਗ ਲੱਗ ਬਿਨਾ ਟੀਕੇ ਤੋਂ ਨਹੀਂ ਛੜਦਾ ਸੀ ਭਾਈ ਠੀਕ ਹੈ ਤਾਂ ਬਿਨਾਂ ਛੇ ਦੀ ਆਮ ਨਹੀਂ ਆਉਣਾ ਸੀਗਾ ਆ ਲੋ ਆਚਾਰ ਖਰਾਕ ਦਵਾਈ ਦੀਆਂ ਇੱਕ ਹੁਣ ਲੈ ਲਓ ਇੱਕ ਦੁਪਹਿਰੇ ਇੱਕ ਸ਼ਾਮ ਨੂੰ ਲੈ ਲਿਓ ਤੇ ਕੱਲ ਨੂੰ ਨਾਲੇ ਸਵੇਰ ਦਵਾਈ ਲੈ ਕੇ ਤੇ ਫਿਰ ਵਕਾਜੋ ਚੈੱਕ ਕਰਾ ਦਿਓ ਠੀਕ ਆ ਉਧਰ ਤਾਂ ਨਾ ਭਾਈ ਸਾਡਾ ਖਾਤਾ ਚੱਲਦਾ ਸੀਗਾ ਹਮ ਤੇ ਅੱਜ ਪੈਸੇ ਤਾਂ ਨਹੀਂ ਮੈਂ ਲੈ ਕੇ ਆਈ ਕੋਈ ਨਹੀਂ ਕੋਈ ਨਹੀਂ ਲੈ ਲਾਂਗੇ ਪੈਸੇ ਕੋਈ ਨਹੀਂ ਤੁਸੀਂ ਦਵਾਈ ਲਿਆ ਕਰੋ ਠੀਕ ਆ ਤੇ ਭਾਈ ਠੀਕ ਆ ਵੇ ਠੀਕ ਭਾਈ ਸਵਾਹ ਮੈਂ ਨਾ ਤੁਸੀਂ ਉਦੋਂ ਬਾਅਦ ਕੋਈ ਦੱਸਿਆ ਨਾ ਪੈਸੇ ਕੱਲੇ ਨਾਲ ਦਵਾਈ ਲੈਣ ਆਏ ਮੈਂ ਦਵਾਈ ਲੈਣ ਗਈ ਸਵਾਹ ਆਉਣਾ ਸੀ ਭਰਾਵਾ ਮੈਂ ਤਾਂ ਉਦੋਂ ਦੀ ਪਈ ਆ ਤੂੰ ਟਹਿ ਜਾਣਿਆ ਪਤਾ ਨਹੀਂ ਕਿਹੜਾ ਟੀਕਾ ਲਾਇਆ ਟੀਕਾ ਤਾਂ ਮੇਰਾ ਪੱਕਿਆ ਪਿਆ ਟੀਕਾ ਤਾਂ ਭਾਈ ਤੁਹਾਡੇ ਪੱਕਣਾ ਹੀ ਸੀਗਾ ਚੀੜੀ ਦੇ ਬੱਚੇ ਵਰਗਾ ਤਾਂ ਤੁਹਾਡੇ ਵਾਲਾ ਰੋ ਰੋ ਕੇ ਤੁਸੀਂ ਟੀਕਾ ਲਵਾਇਆ ਜੀ ਤਾਂ ਪੱਕਣਾ ਹੀ ਸੀਗਾ